ਮੈਂ ਆਪਣੇ ਘਰ ਆਇਆ ਆ ਸ਼ਾਮਸੁੰਦਰ ਜੀ ਮੇਰੇ ਤੇ ਪਰਿਵਾਰ ਦੇ ਜੀ ਨੇ ਪੁਰਾਣੇ ਕੁਲੀਗ ਨੇ ਹੁਣ ਵੀ ਕੁਲੀਗ ਨੇ ਪਾਰਟੀ ਭਾਵੇਂ ਕੋਈ ਹੋਏ ਗੱਲ ਹੀ ਹੁੰਦੀ ਹੈ ਕਿ ਜਿਹੜੇ ਇੱਕ ਨਿੱਜੀ ਰਿਸ਼ਤੇ ਰਿਸ਼ਤੇ ਹੁੰਦੇ ਨੇ ਹਮੇਸ਼ਾ ਕਹਿਦੇ ਤੋ ਹੀ ਇਜ਼ ਲਾਈਕ ਮਾਈ ਯੰਗਰ ਬ੍ਰਦਰ ਨੂੰ ਪਤਾ ਲੱਗਾ ਸੀ ਪਿਛਲੇ ਦਿਨਾਂ ਵਿੱਚ ਕੋਈ ਤबीयत ਠੀਕ ਨਹੀਂ ਸੀ ਤੇ ਮੈਂ ਇਹਨਾਂ ਨੂੰ ਇਹ ਗੱਲ ਕਹੀ ਸੀ ਫੋਨ ਤੇ ਕਿ ਜਿੱਦਣ ਮੈਂ ਹੁਣ ਪਿੰਡ ਗਿਆ ਮੈਂ ਤੁਹਾਡੇ ਕੋ ਰੋਕੇ ਚਾਹ ਦਾ ਕੱਪ ਤੁਹਾਡੇ ਕੋ ਠੀਕੇ ਜਾਊਂਗਾ ਸੋ ਮੈਂ ਵਾਦਾ ਹੀ ਆਪਣਾ ਪੂਰਾ ਕੀਤਾ ਇਸ ਤੋਂ ਵੱਧ ਇਹਦੇ ਤੇ ਕੋਈ ਬਹੁਤਾ ਸੋਚਣ ਵਿਚਾਰਨ ਵਾਲੇ ਮੇਰੀ ਸੁਣੋ ਕਦੀ ਅਸੀਂ ਨਾ ਤੇ ਘਰ ਵਾਪਸੀ ਦੀ ਗੱਲ ਕੀਤੀ ਹੈ ਘਰ ਵਾਪਸੀ ਤੇ ਹਮੇਸ਼ਾ ਜਦੋਂ ਮਨ ਦੇ ਵਿੱਚ ਕੋਈ ਗੱਲ ਹੋਏਗੀ ਤੇ ਆਪੇ ਵਿਚਾਰਨਗੇ ਅੱਜ ਘਰ ਵਾਪਸੀ ਤੇ ਮੈਂ ਤੇ ਇਹਨਾਂ ਦਾ ਹਾਲ ਹੀ ਪੁੱਛਣ ਆਇਆ ਸੀ ਜੇ ਹਲਕਾ ਬਹੁਤ ਸਮੇਂ ਤੋਂ ਪੁੱਛ ਰਿਹਾ ਪਿਆ ਜੀ ਜਦੋਂ ਤੋਂ अरोड़ा ਸਾਹਿਬ ਕਾਂਗਰਸ ਛੱਡ ਕੇ ਗਏ ਹੋ ਜੀ ਕੋਈ ਗੱਲ ਨਹੀਂ ਵੇਖੋ ਅੱਜ ਤੇ ਨਿੱਜੀ ਵਿਜ਼ਿਟ ਸੀ ਮੇਰੀ ਰਾਜਨੀਤਿਕ ਨਹੀਂ ਸੀ ਤੇ ਆਪਾਂ ਰਾਜਨੀਤਿਕ ਸਵਾਲ ਕਿਤੇ ਬਾਹਰ ਕਰਾਂਗੇ ਕਿ ਇਹਨਾਂ ਦੀ ਕੋਈ ਆਪਣੀ ਪਾਰਟੀ ਹੈ ਸਾਡੀ ਕੋਈ ਅਜੇ ਆਪਣੀ ਪਾਰਟੀ ਹੈ ਤਾਂ ਇਹ ਟੋਟਲੀ ਇੱਕ ਪ੍ਰਾਈਵੇਟ ਵਿਜ਼ਿਟ ਸੀ ਬਹੁਤ ਸਾਰੇ ਮੇਰੇ ਦੋਸਤ ਨੇ ਕੋਈ ਕਾਲੀ ਦਲ ਚਨੇ ਕੋਈ ਭਾਜਪਾ ਚਨੇ ਕੋਈ ਕਾਂਗਰਸ ਚਨੇ ਉਹਨਾਂ ਸਾਰਿਆਂ ਨੂੰ ਅਸੀਂ ਤਾਲਮੇਲ ਆਪਣਾ ਰੱਖਨੇ ਆ ਮਿਲ ਕੇ ਰੱਖਨੇ ਆ ਕਿ ਇਹ ਜ਼ਰੂਰੀ ਥੋੜਾ ਕਿ ਇਕੱਲੇ ਅਸੀਂ ਆਪਣੀ ਪਾਰਟੀ ਦੇ ਲੋਕਾਂ ਕੋ ਜਾਨਾ ਚਲੋ ਯਾਰ ਇਹ ਪੱਖੋਂ ਕੀ ਹੋਵੇ ਯਾਰ ਵਾਪਸ ਆ ਜੂ ਨਹੀਂ ਨਹੀਂ ਅਜੇ ਇਹੋ ਜੀ ਕੋਈ ਗੱਲ ਨਹੀਂ ਹੋਈ ਇਹੋ ਜੀ ਕੋਈ ਗੱਲ ਵੇਖੋ ਇਹ ਤੇ ਜਦੋਂ ਮਨ ਇਹਨਾਂ ਦਾ ਹੋਏਗਾ ਉਹ ਜੋ ਵੀ ਇਹਨਾਂ ਦਾ ਵਿਚਾਰ ਹੋ ਗਿਆ ਇਹਨਾਂ ਤੇ ਛੱਡਿਆ ਸੋ। ਅੱਜ ਕੋਈ ਸਿਆਸੀ ਨਹੀਂ ਸੁਣ ਲੋ ਕੋਈ ਅੱਜ ਕੋਈ ਸਿਆਸੀ ਟ ਅਫੈਕਟਡ ਡਿਸਕਸ਼ਨ ਨਹੀਂ ਹੋਈ ਨਿੱਰੀ ਪਰਿਵਾਰਕ ਗੱਲ ਸੀ। ਮੈਂ ਇਹਨਾਂ ਨੂੰ ਵਾਅਦਾ ਕੀਤਾ ਸੀ ਤੇ ਐ ਉਸ ਵਾਅਦੇ ਮੁਤਾਬਕ ਅੱਜ ਕੋਈ ਹਲਕਾ ਇੰਚਾਰਜ ਨਹੀਂ ਹੈ। ਨਹੀਂ ਕੋਈ ਗੱਲ ਇਹ ਬਾਅਦ ਚ ਕਰਾਂਗੇ ਸਾਰੀਆਂ ਗੱਲਾਂ ਅੱਜ ਦਾ ਦਿਨ ਜਿਹੜੇ ਕੰਮ ਆਏ ਆ ਉਹ ਕਰ ਲੈਣ ਦੀ ਹੈ ਬਾਕੀ ਸਾਰਾ ਕੋਈ। ਵਰਮਨੀ ਸਿੰਘ ਬਿੱਟੂ